ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗਰਮੀ ਬਹੁਤ ਜ਼ਿਆਦਾ, ਇੱਕ ਅੱਜ ਤਿੰਨ ਜਾਣੇ ਆਏ ਨਹੀਂ ਤੇ ਕੰਮ ਉਲਝਿਆ ਪਿਆ। ਲੀਵਰ ਲਾਤਾ ਇਹਦਾ AS ਦਾ। ਮੂੰਗੀ ਦਾ ਗੰਦ ਪਿੱਲ ਬਹੁਤ ਨਿਕਲਿਆ। ਹੁਣ ਦੋ ਹਜ਼ਾਰ ਚੱਕਰ ਦੇ ਲੀਵਰ ਹੈ ਇਹਦਾ, ਸੋਲਾਂ ਦੰਦਿਆਂ ਵਾਲੀ ਗਰਾਰੀ ਹੈ। ਆਪਣਾ ਮਜੀਠੀਆ ਬੈਠਾ ਉੱਪਰ। ਬਸ ਚੱਲੀ ਜਾਂਦੇ, ਕੋਈ ਨਹੀਂ, ਥੋੜੀ ਘੱਟ ਰੇਸ ਤੇ ਚਲਾ ਦੇ। ਆਹ ਬਾਸਕਟ ਹੈ ਇਹਦੀ, ਬੁਰਾ ਹਾਲ ਆ ਮੂੰਗੀ ਮਾਂਗੀ ਦਾ, ਆਪਾਂ ਨੂੰ ਨਹੀਂ ਵਧੀਆ ਲੱਗਦਾ ਇਹ। ਉਹਦੇ ਹਿੰਦ ਦੇ ਕਟਰ ਦੇ ਮੁੱਸਾਂ ਜਿਹੀਆਂ ਲਾਉਣੀਆਂ ਨੇ, ਉਹਦੇ ਸਰੀਏ ਲਾ ਲਾ ਜਹਿ ਜਾਂਦੀ ਕਰੀ ਪਈ ਦੀ, ਮਸਾਂ ਪੱਟੇ ਨੇ ਉਹ, ਬੁਰਾ ਹਾਲ ਹੋ ਗਿਆ ਗਰਮੀ ਨਾਲ। ਫਿਰ ਫਰਮਾ ਪਿਆ ਮੁੱਸਿਆਂ ਦਾ, ਬਣਾਉਣੇ ਆ ਕਰਤਾਰ ਟਾਈਪ, ਜਿਵੇਂ ਹੁਣ ਨਵੇਂ ਮਾਡਲ 'ਚ ਆਉਂਦੀਆਂ ਨੇ। ਕੱਲ੍ਹ ਨੂੰ ਤਿਆਰੀ ਹੋ ਜੂ ਇਹਨਾਂ ਦੀ, AS ਵੀ ਹਿੰਦ ਵੀ ਦੋਨੇ ਇਕੱਠੇ ਤੁਰ ਪੈਣਗੇ। ਅੱਜ ਹਿੰਦ ਦਾ ਪੰਪ ਪੁੰਪ ਖੋਲ੍ਹ ਕੇ ਤੇ ਸਵੇਰੇ ਤਿਆਰ ਹੋ ਜਾਊਗਾ, ਦਸ ਗਿਆਰਾਂ ਵਜੇ ਨੂੰ ਤਿਆਰ ਆ। ਹੋਰ ਤਾਂ ਉਹਦਾ ਕੋਈ ਕਰਨਾ ਨਹੀਂ, ਬਾਕੀ ਸੈੱਟ ਆ ਸਾਰਾ।
ਲਓ ਜੀ, A S ਦਾ ਹੋ ਗਿਆ, ਸੀਪਾਂ ਸੂਪਾਂ ਪੈ ਗਈਆਂ, ਸਾਰਾ ਗਰੀਸ ਗੱਪਾ ਤੇ ਫੀਡਰ ਫੂਡਰ ਚੈਨ ਚੂਣ। ਇਹ ਬੈਟਰੀਆਂ ਥੋੜ੍ਹੀਆਂ ਡਾਊਨ ਸੀ ਤਾਂ ਸਟਾਰਟ ਖੜਾਈ ਆ। ਇਹ ਇਹ ਕਰ ਦਈਏ ਬੰਦ। ਤੇ ਇਹਦਾ ਕੱਢਾਂਗੇ ਸਵੇਰੇ ਥ੍ਰੈਸ਼ਰ ਥਰੂਸਰ, ਪਹਿਲਾਂ ਸਵੇਰੇ ਜਾ ਕੇ ਆਉਣਾ। ਦੋ ਥਾਈਂ ਟਾਈਮ ਨਾਲ ਨਿਕਲਾਂਗੇ। ਅੱਜ ਗਰਮੀ ਜ਼ਿਆਦਾ ਸੀ, ਕੰਮ ਵੀ ਨਹੀਂ ਨਿਬੜਿਆ, ਕੁਛ ਬੰਦੇ ਨਹੀਂ ਆਏ ਨਾਲ ਦੇ ਦੋ ਤਿੰਨ ਜਾਣੇ। ਉਹ ਖੁੱਲ੍ਹ ਜਾ ਖਸਮ ਦੀ। ਮੂੰਗੀ ਦਾ ਬੁਰਾ ਹਾਲ ਹੈ। ਤੇ ਆਪਣਾ ਵੀ ਇੱਧਰ ਫੀਡਰ ਦਾ ਕੋਈ ਕੰਮ ਹੈ ਨਹੀਂ, ਇਕੱਲਾ ਉਹੀ ਪਾਈਪ ਲਾਉਣਾ ਇਹਦੇ, ਬਾਕੀ ਸੈੱਟ ਹੈ। ਇਹ ਤੜਕਿਓਂ ਖੋਲ੍ਹ ਦੇਣਗੇ ਵਿੱਚੋਂ ਆ ਜਗਾੜ ਜਾ, ਤੇ ਨਾਲੇ ਪਾਈਪ ਪੂਪ ਲੈ ਆਵਾਂਗੇ ਬਣਿਆ ਬੱਤਰਿਆ। ਲਓ ਜੀ, ਨਿਚਲਾ ਫਰਸ਼ ਇਹਦਾ ਲੱਗ ਗਿਆ, ਹੈਲਪਰ ਚਾਦਰ ਲੱਗ ਰਹੀ ਹੈ, ਇਹ ਤਿਆਰ ਹੈ। ਉਹਨੂੰ ਲੱਗੇ ਹੋਏ ਨੇ ਉਹ ਗਰੀਸ ਗੱਪਾ ਕਰਨ। ਤੇ ਆਹ ਇੱਥੇ ਫੋੜੇ ਫਿੰਸੀਆਂ ਬਹੁਤੀਆਂ ਲਾਹੀਆਂ ਨੇ, ਸਰੀਏ ਤੇ ਸਰੀਆ ਲਾਈ ਗਏ ਨੇ ਪਰ ਮੁੱਸ ਨਹੀਂ ਲਾਈ ਗਈ। ਇਹਦੇ ਵੀ ਲਾਉਣੇ ਨੇ ਉਹ ਵਧਾ ਕੇ, ਤੇ ਉਹਦੇ ਵੀ ਹੈ ਨਹੀਂ। ਮਲਕੀਤ ਦਾ ਮਗਰਲੀ ਸਿੱਧੀ ਚਾਦਰ ਵੀ ਲੱਗੂ ਸਾਰੀ, ਥੱਲੇ ਵਾਲੀ ਸਾਰ ਲਾਂਗੇ, ਉਹ ਉਹ ਲਾ ਲਾਂਗੇ। ਉਹ ਟਾਈਮ ਹੈ ਨਹੀਂ ਇੰਨਾ। ਇੱਕ ਇਹਦਾ ਪੱਲਾ ਪੱਟ ਕੇ ਅੰਦਰ ਕਰਨਾ, ਇਹ ਡਿੱਗੀਆਂ ਡੁੱਗੀਆਂ 'ਚ ਫਿਰ ਬਹੁਤ ਖਰਾਬ ਖੇ ਖਰਾਬ ਹੁੰਦੇ ਆ ਕੰਮ।
ਇਹਨੇ ਸੌ ਕਿੱਲਾ ਵੱਢਿਆ ਨਹੀਂ, ਦੇਖ ਲਓ ਬੰਦਿਆਂ ਨੇ ਫਿੰਗਰਾਂ ਦੀ ਖੇਹ ਕਰਤੀ। ਫਿੰਗਰਾਂ ਟਾਈਟ, ਕਹਿੰਦੇ ਲਾਈਨ ਬਣੀ ਨਾ, ਕਹਿੰਦੇ ਟਾਈਟ ਨੇ, ਸੈਣੀ ਪਾਪਾ ਮੂੰਹ ਖੋਲ੍ਹਤੇ ਸਾਰੀਆਂ ਦੇ। ਕੀ ਕਰੂ ਮਾਲਕ ਵੀ ਉੱਥੇ। ਆਹ ਚਲੋ ਵਧੀਆ, ਇਹਦੇ ਕੋਟਾਂ ਲੱਗੀਆਂ ਹੋਈਆਂ ਨੇ, ਇਹ ਫਿਰ ਆਹ ਚੀਜ਼ ਖਰਾਬ ਨਹੀਂ ਹੁੰਦੀ। ਹੁਣ ਕੱਟਦੇ ਆ ਇਹਦੀ ਚਾਦਰ ਚੂਦਰ ਬਣਾਉਣੇ ਆ, ਇਹ ਵੀ ਸਾਫ਼ ਸੂਫ ਕਰਕੇ। ਇੱਧਰਲਾ ਵੀ ਪਾਈਪ ਟੁੱਟਿਆ ਹੋਇਆ, ਇਹ 'ਚ ਵੈਲਡਿੰਗ ਕਰਿਆ ਪਿਆ ਇੱਕ ਸਾਈਡ ਤੋਂ, ਇੱਥੇ ਵੀ ਸਰੀਆ ਲਾਇਆ ਬਾਅਦ ਚੋਂ। ਮਸ਼ੀਨ ਨਹੀਂ ਮਾੜੀ ਹੁੰਦੀ, ਜਦੋਂ ਮਾੜੇ ਬੰਦੇ ਧੱਕੇ ਚੜ੍ਹਦੇ ਨਾ ਉਦੋਂ ਮਾੜੀ ਬਣਦੀ ਆ। ਜੇ ਆਹ ਚੀਜ਼ ਇੱਥੋਂ ਮੁੱਸ ਹੈ ਜਿਹੜੀ ਇਹ ਸਹੀ ਲੱਗੀ ਹੋਵੇ ਤਾਂ ਅੰਦਰ ਕਦੇ ਮਾਲ ਨਹੀਂ ਬਲਦਾ ਹੁੰਦਾ ਕਦੇ ਵੀ। ਟਾਈਮ ਘੱਟ ਹੈ ਕੰਮ ਜੱਗੀ ਵਾਲੇ ਦਾ ਵੀ ਬਹੁਤ ਸੀ, ਫਰੰਟ ਔਗਰ ਵੀ ਇਹਦਾ ਡਾਊਨ ਹੈ, ਖਤਮ ਹੋਇਆ ਪਿਆ। ਤੇ ਅਸੀਂ ਤਾਂ ਚਲਾਈ ਜਾਂਦੇ ਹੁੰਦੇ ਆ, ਆਪਾਂ ਕਹਿੰਦੇ ਹੁੰਦੇ ਵੀ ਜੇ ਤੁਸੀਂ ਸਾਡੇ ਕੰਮ ਦੇ ਤੁਸੀਂ ਕਹੋਗੇ ਚੱਲਣੀ ਨਹੀਂ, ਕਿਉਂਕਿ ਵਹਿਮ ਨਾਲ ਮਸ਼ੀਨ ਨਹੀਂ ਚੱਲਦੀ ਹੁੰਦੀ। ਮਸ਼ੀਨ ਨੇ ਚੱਲਣਾ ਕੰਮ ਨਾਲ, ਤਜਰਬੇ ਨਾਲ। ਇਹ ਕੱਟ ਹਾਂ, ਉਹ 'ਚ ਮਤਲਬ ਦੋ ਪੀਸ ਰੱਖੇ ਨੇ। ਪੂਰਾ ਵਧੀਆ ਚੜ੍ਹਾਅ ਹੋ ਕੇ ਲੱਗ ਗਿਆ ਇਹ। ਹੈਂ, ਉਹਦੀ ਚਾਦਰ ਹਲੇ ਆਈ ਨਹੀਂ, ਦੇਖਦੇ ਆ ਕੀ ਕਹਿੰਦਾ ਬੰਦਾ। ਇਹ ਮਿਸਤਰੀ ਬਣਾਉਂਦਾ ਆਪਣਾ ਦੂਜਾ ਗਾਰੇ ਵਾਲੀਆਂ ਮਸ਼ੀਨਾਂ। ਹਾਂਜੀ, ਲੈ ਖਾਲੀ ਮੇਰੇ ਮੂਹਰੇ ਕਰਤਾ, ਬੜਾ ਖਰਾਬ ਹੈ।
ਲੀਵਰ ਲੂਵਰ ਲਾ ਕੇ ਇਹਦਾ ਸੀਪਾਂ ਸੂਪਾਂ ਖੋਲ੍ਹ ਲਈਆਂ ਤੀਆਂ ਵੱਧ ਵੀ ਜਦ ਸਾਫ਼ ਹੋ ਜਾਣਗੀਆਂ, ਵਿੱਚੋਂ ਬੜਾ ਗੰਦ ਨਿਕਲਿਆ ਉਦੋਂ। ਇਹਨਾਂ ਨੂੰ ਤੇਲ ਤੂਲ ਲਾ ਕੇ ਇੱਕੇ ਸੁਰਾਖ ਬੰਦ ਹੋ ਜਾਣੇ। ਇਹ 'ਚ ਤੇਰਾਂ ਨੰਬਰ ਦੇ ਨਟ ਪਾਏ ਪੈਂਦੇ ਰੱਖ ਲਏ, ਮੁੜ ਕੇ ਇਹ 'ਚ ਮੈਲ ਜੀ ਨਹੀਂ ਜੰਮਦੀ, ਤੇਲ ਤੂਲ ਆਉਂਦਾ ਰਹਿੰਦਾ। ਆਹ ਵੀ ਦੋ ਉਹਨੇ ਤਿੰਨ ਕੱਢਤੇ, ਵਿੱਕੀ ਨੇ ਪਾਈ ਨਹੀਂ ਮੁੜ ਕੇ। ਇਹਦੇ ਵੀ ਇੱਕੀ ਪੰਜਾਹ ਪਾਈ ਹੋਈ ਹੈ ਤੇ ਆਪਣੀ ਹਿੰਦ ਦੇ ਵੀ ਇੱਕੀ ਪੰਜਾਹ ਹੈ। ਮਤਲਬ ਬੰਦ ਚੱਕਰਾਂ ਤੇ ਇੱਥੇ ਤਣੀ ਖੜੀ ਆ ਬੈਲਟ। ਇਹਦਾ ਮਿਸਤਰੀ ਆਇਆ ਸੀ ਹੁਣ, ਕਹਿੰਦਾ ਸਵੇਰੇ ਟਾਈਮ ਨਾਲ ਖੋਲ੍ਹ ਲਿਆ ਪੰਪ, ਕਹਿੰਦਾ ਨੌ ਦਸ ਵਜੇ ਨੂੰ ਤੁਹਾਨੂੰ ਮੋੜ ਦੂੰ। ਇਹਦਾ ਗੋਲਾ ਗਾਲਾ ਲਾਉਣਾ ਸੀ, ਹੁਣ ਟਾਈਮ ਨਹੀਂ ਲੱਗਣਾ। ਚਲੋ ਕੋਈ ਨਹੀਂ, ਗਰਦਾ ਨਿਕਲੀ ਜਾਊ ਸਮਾਂ ਦੀ ਵਧੀਆ। ਉਦੋਂ ਕਣਕ ਦੇ ਸੀਜ਼ਨ ਵੀ ਉੱਤੇ ਟੇਪ ਲਾ ਲਈ ਸੀ। ਛਤਰੀ ਦਾ ਜ਼ਰੂਰ ਕਰਾਂਗੇ ਇਹਦਾ, ਛਤਰੀ ਬੁਰੀ ਲੱਗਦੀ ਹੈ ਬਾਹਰ ਖੜਨ ਕਰ ਕਰਕੇ, ਪਹਿਲਾਂ ਗਲ ਗਈ ਉਹ ਸਾਈਡਾਂ ਤੋਂ। ਛਤਰੀ ਹਿੰਦ ਨਾਲ ਦੀ ਕਰਾਂਗੇ ਛੋਟੀ, ਜਿੰਨੀ ਜਿੰਨੀ ਖਰਾਬ ਆ ਉਨੀ ਉਨੀ ਵੱਢ ਕੇ ਉਹਦੀਆਂ ਗਲਾਈਆਂ ਮੋੜ ਦਾਂਗੇ ਬਾਕੀ। ਹੁਣ ਜਦੋਂ ਬੰਦਾ ਆਪਦੇ ਕੋਲ ਮਸ਼ੀਨ ਹੁੰਦੀ ਹੈ ਨਾ, ਬੰਦਾ ਚਲਾਉਣ ਵਾਲਾ ਕਾਰੀਗਰ ਹੋਵੇ ਅਤੇ ਕੰਮ ਦਾ ਧਣੀ ਹੋਵੇ, ਤਾਂ ਮਸ਼ੀਨ ਪੈਸਾ ਨਹੀਂ ਖਾਂਦੀ। ਜੱਗੀ ਵਾਲੀ 'ਤੇ ਸਿਰਫ ਇੱਕ ਬੈਰਿੰਗ ਦੋ ਸੌ ਛੇ ਦਾ ਪਿਆ, ਉਹ ਵੀ ਜਾਣਾ ਨਹੀਂ ਪਿਆ। ਚਲੋ ਇਹੋ ਜਿਹਾ ਸਮਾਨ ਤਾਂ ਪਿਆ ਹੁੰਦਾ ਹੈ ਨਾ। ਇੱਕ ਨਵੇਂ ਰੁਪਈਏ ਦੀ ਚੀਜ਼ ਨਹੀਂ ਆਈ, ਮਤਲਬ ਇੱਕ ਰੁਪਈਏ ਤੱਕ ਦੀ ਚੀਜ਼ ਨਹੀਂ ਆਈ। ਕਹਿਣ ਦਾ ਮਤਲਬ ਵੀ ਸਾਰਾ ਕੁਛ ਵੀ ਜਦੋਂ ਬੰਦਾ ਆਪ ਢੰਗ ਨਾਲ ਚਲਾਉਂਦਾ, ਗੌਰ ਰੱਖਦਾ ਵੀ ਜਦੋਂ ਮਸ਼ੀਨ ਕੋਈ ਕੰਮ ਮੰਗਦੀ ਹੈ ਕੰਮ ਕਰਦਾ, ਉਦੋਂ ਮਸ਼ੀਨ ਮਰਦੀ ਨਹੀਂ। ਬਾਰਾਂ ਡਾਊਨ ਜੀ ਨੇ ਲਾਈ ਦੇਵਾਂਗੇ, ਇਹਨਾਂ ਦਾ ਬਣਾਵਾਂਗੇ ਕੋਈ ਜੁਗਾੜ, ਫਿਰ ਸਟੈਂਡ ਟੂੰਡ ਆਪਾਂ ਹੋਰ ਹਿਸਾਬ ਦਾ ਬਣਾਵਾਂਗੇ। ਤੇ ਇੱਕ ਪੁਲੀ ਇਹਦੇ ਵੱਡੀ ਪਾਉਣੀ ਹੈ ਵਾਹਣ 'ਚ, ਇਹਦੇ ਪੰਦਰਾਂ ਦੀ ਪਾਵਾਂਗੇ, ਕਿਉਂਕਿ ਇਹਦਾ ਬੈਲ ਹਾਊਸਿੰਗ ਇੱਧਰੋਂ ਵੱਡਾ ਅਤੇ ਤੋਰਾ ਬਹੁਤ ਹੈ ਮਸ਼ੀਨ ਦਾ। ਜਿਵੇਂ ਹੁਣ ਦੂਜੇ ਦਰਜੇ 'ਚ ਇਹਨੇ ਫਿਰ ਦਿੱਕਤ ਦਿਆ ਕਰੂਗੀ।
ਪੈਣ ਨੂੰ ਤਾਂ ਚਾਹੇ ਚੌਦਾਂ ਦੀ ਰਹਿ ਜੇ। ਕਹਿਣ ਦਾ ਮਤਲਬ ਮਸ਼ੀਨ ਔਖੀ ਨਹੀਂ ਹੁੰਦੀ ਹੁੰਦੀ, ਨਾ ਗੇਅਰ ਤੋਂ ਹੋਵੇ ਨਾ ਇੰਜਨ ਤੋਂ ਹੋਵੇ, ਖੁੱਲ੍ਹ ਕੇ ਜੇ ਚੱਲਦੀ ਹੁੰਦੀ ਆ। ਹੁਣ ਜੇ ਲੋਡ 'ਤੇ ਚੱਲੇ ਫਿਰ ਸਵਾਦ ਜਿਹਾ ਨਹੀਂ ਆਉਂਦਾ। ਇਹਦੀ ਪੁਲੀ ਵੱਡੀ ਪਾਵਾਂਗੇ, ਹਵਾ ਇਹਦੀ ਪਹਿਲੀ ਬਹੁਤ ਜ਼ਿਆਦਾ ਹੈ। ਇੱਧਰ ਹੈਗੀ ਇਹਦੇ ਨੌ ਦੀ, ਇਹ ਤਿੰਨ ਚਾਰ ਇੰਚੀ ਹੈ, ਇਹ ਕਰਾਂਗੇ ਪੰਜ ਦੀ, ਇਹਦੇ ਨੌ ਪੰਜ ਦਾ ਸੈੱਟ। ਇੱਕ ਇਹਨਾਂ ਦਾ ਆਹ ਬਹੁਤ ਵਧੀਆ ਚੀਜ਼ ਹੈ, ਗੁੱਲਿਆਂ ਦੇ ਬਾਹਰਲੇ ਬੰਨੇ ਨਾ ਲੋਕ ਦਿੱਤੇ ਹੋਏ ਨੇ ਸਾਰਿਆਂ ਦੇ। ਐਲੀਕੂਲਿੰਗਾਂ ਚੰਗੀਆਂ ਕਸੀਆਂ ਹੋਣ ਤਾਂ ਲੋਕ ਟੁੱਟਦੇ ਨਹੀਂ। ਲਓ ਜੀ, ਵਿੱਚੋਂ ਤਾਂ ਗੰਦ ਬਹੁਤ ਆ, ਸੀਪ ਨਹੀਂ ਨਿਕਲੀ ਕਿਸ਼ਤੀਆਂ 'ਚ, ਇੱਧਰ ਟਾਈਟ ਹੋ ਗਈ ਇਹ, ਸਵੇਰੇ ਕੱਢਾਂਗੇ ਇਹਨੂੰ। ਬਾਕੀ ਕਰੈਂਕਾਂ ਕਰੂੰਕਾਂ ਗੁੱਟ ਕੇ ਕੱਢ ਕੇ ਸਭ ਓਕੇ ਨੇ। ਹੁਣ ਇਹਦੀ ਇੱਥੋਂ ਹੁਣ ਚਾਨਣ ਨਹੀਂ ਪੈਂਦਾ ਹੈਗਾ, ਬੈੱਡ ਦੀ ਢਾਲ ਬਹੁਤ ਜ਼ਿਆਦਾ ਕਰੀ ਹੋਈ ਆਪਾਂ ਨੇ। ਇੱਕ ਨਾ ਜਦੋਂ ਕਈ ਬੰਦੇ ਕਿਸ਼ਤੀਆਂ ਕੱਢ ਲੈਂਦੇ ਨੇ, ਮੁੜ ਕੇ ਕਿਸ਼ਤੀ ਸੈਂਟਰ 'ਚ ਨਹੀਂ ਆਉਂਦੀ ਹੈਗੀ। ਜਿਹੜੇ ਆਹ ਨਟ ਕਸਣੇ ਨੇ ਆਹ ਤਿੰਨੇ, ਕਿਸ਼ਤੀ ਦੇ ਵਿੱਚ ਇਹ ਨਟਾਂ 'ਚ ਚੱਲ ਹੁੰਦੀ ਹੈ ਥੋੜ੍ਹੀ ਥੋੜ੍ਹੀ। ਮਤਲਬ ਮਗਰਲੇ ਟੈਲੀਫੋਨ ਨਹੀਂ ਪੱਕੇ ਕਰਨੇ ਹੈਗੇ, ਪਹਿਲਾਂ ਇੱਧਰੋਂ ਉੱਧਰੋਂ ਢਿੱਲੀਆਂ ਕਰਕੇ ਰਬੜਾਂ, ਪਹਿਲਾਂ ਇੱਧਰੋਂ ਸੈਂਟਰ 'ਚ ਕਰਨੀ ਹੈ ਇਹ। ਅਤੇ ਬੈੱਡ ਵੀ ਪਹਿਲਾਂ ਹੀ ਇੱਧਰੋਂ ਕੱਸਣਾ, ਮੂਹਰੋਂ ਨਹੀਂ ਕੱਸਣਾ ਹੈਗਾ। ਇੱਧਰੋਂ ਪੱਕਾ ਕਰਕੇ ਫੇਰ ਅਗਲੇ ਟੈਲੀਫੋਨ, ਫੇਰ ਪਿਛਲੇ ਟੈਲੀਫੋਨ, ਫੇਰ ਸੈਂਟਰ 'ਚ ਖੜੂਗਾ ਸਾਰਾ ਕੁਛ। ਬਾਕੀ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਸਾਥ ਦਿੱਤਾ ਹੈ ਨਾ। ਚਲੋ ਬਾਬਾ ਮਿਹਰ ਕਰੇ। ਆਪਾਂ ਇਹ ਕਹਿੰਦੇ ਮਸ਼ੀਨਰੀ ਕੋਈ ਨਹੀਂ ਮਾੜੀ ਹੁੰਦੀ, ਬੰਦੇ ਬੰਦੇ ਦਾ ਫਰਕ ਹੁੰਦਾ। ਅਤੇ ਹੁਣ ਵੀ ਆਪਾਂ ਨੂੰ ਪਤਾ ਵੀ ਇੰਨਾ ਕੰਮ ਹੈ ਨਹੀਂ, ਕੀ ਕਹਿਣਾ, ਕੋਈ ਇੱਕ ਅੱਧਾ ਬੈਰਿੰਗ ਹੈ ਜਿਹਨੂੰ ਗਰੀਸ ਨਹੀਂ ਆਇਆ ਵੀ ਚਲੋ ਪੱਟ ਕੇ ਆ ਜਾਊਗਾ, ਕੋਈ ਸਾਫਟ ਨਹੀਂ ਖ ਸਾਈਜ਼ ਨਹੀਂ ਖਰਾਬ, ਕੋਈ ਕਟਰ ਨਹੀਂ ਖਰਾਬ, ਬਸ ਕਟਰ ਕਟਰ ਦਾ ਕੰਮ ਹੈ ਇਹਦਾ। ਅਤੇ ਹਿੰਦ ਦੀ ਉਹ ਬੌਲੇ ਵਾਲੀ ਸਾਫਟ ਦੇ ਗਰਾਰੀਆਂ ਪੱਟ ਕੇ ਲਾਉਣੀਆਂ ਨੇ, ਇੱਕ ਸਪੇਅਰ ਹੋ ਜੂਗੀ, ਇੱਕ ਪੈ ਜੂਗੀ। ਇਹਦੀ ਵੀ ਇੱਕ ਜਿਹੜੀ ਹੈਗੀ ਉਹ ਵੀ ਸਪੇਅਰ ਹੋ ਜੂਗੀ ਜਿਹੜੀ ਦੂਜੀ ਸੀ। ਇਹ ਮਾਡਲ ਆ ਨਾ ਜਿਹੜੇ ਦਸ ਗਿਆਰਾਂ ਨੌ ਮਾਡਲ, ਇਹਨਾਂ ਖੜਾਵਾ ਬਹੁਤ ਚੰਗਾ ਸੀ, ਰੋਹਬ ਬਹੁਤ ਹੀ ਮਸ਼ੀਨਾਂ ਦਾ।
ਤੇ ਚਲੋ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਦਿਨ ਨਾਲ, ਨਵੇਂ ਸ਼ੁਰੂਆਤ ਨਾਲ, ਨਵੇਂ ਕੰਮ ਨਾਲ। ਧੰਨਵਾਦ ਸਾਰਿਆਂ ਦਾ ਤੇ ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੰਨੀ ਕੁ ਮਿਹਰਬਾਨੀ ਹੈ, ਹਨਾ। ਬਾਕੀ ਕੰਮ ਦੱਸਣ ਬੰਨੀ ਉਹ ਨਵੇਂ ਬੰਦਿਆਂ ਨੂੰ, ਉਹ ਆਪਾਂ ਕਮੀ ਛੱਡਦੇ ਨਹੀਂ। ਧੰਨਵਾਦ ਜੀ।